ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਇੱਕ ਜਿਹੜਾ ਏ ਸ਼ੇਪ ਸੂਟ ਪਾਇਆ ਆ, ਸਾਈਡਾਂ ਤੋਂ ਇਹਦੀਆਂ ਸਲੀਟਾਂ ਜਿਹੜੀਆਂ ਬੰਦ ਆ ਤੇ ਨਾਲ ਲੇਸ ਲੱਗੀ ਆ। ਪੌਂਚੇ ਵੀ ਨਹੀਂ ਬਣਾਏ, ਸਟ੍ਰੇਟ ਸਲਵਾਰ ਬਣਾਈ ਆ। ਪੌਂਚਿਆਂ ਦੀ ਜਗ੍ਹਾ ਤੇ ਵੀ ਆਪਾਂ ਲੇਸ ਲਗਾਈ ਆ ਤੇ ਬਾਹਾਂ ਤੇ ਵੀ ਤੇ ਗੋਲ ਘੇਰੇ ਤੇ ਵੀ। ਅੱਜ ਵਾਲੇ ਜਿੰਨੇ ਵੀ ਪ੍ਰਿੰਟਡ ਸੂਟ ਆ, ਜੇ ਤੁਸੀਂ ਇਸ ਡਿਜ਼ਾਈਨ ਦੇ ਬਣਾਉਣੇ ਹੋਏ ਤਾਂ ਸੇਮ ਪੈਟਰਨ ਦੇ ਹਿਸਾਬ ਨਾਲ ਤੁਸੀਂ ਸੂਟ ਜਿਹੜੇ ਬਣਾ ਸਕਦੇ ਹੋ। ਜੇ ਤੁਹਾਨੂੰ ਮੈਚਿੰਗ ਦੇ ਵਿੱਚ ਚਾਹੀਦਾ ਹੋਇਆ ਤਾਂ ਜਿਹੜਾ ਪਲਾਜ਼ੋ ਜਾਂ ਸਲਵਾਰ ਆ, ਉਹ ਪਲੇਨ ਦੇ ਵਿੱਚ ਵੀ ਮਿਲ ਜੇਗਾ। ਸਭ ਤੋਂ ਪਹਿਲਾ ਸੂਟ ਆ ਲਾਈਟ ਯੈਲੋ ਕਲਰ ਦਾ। ਇਹਦੇ ਗਲੇ ਤੇ ਇੱਕ ਪੱਟੀ ਲੱਗੀ ਆ ਤੇ ਘੇਰੇ ਤੇ ਲੱਗੀ ਆ। ਬਾਕੀ ਸਾਰਾ ਆਲ ਓਵਰ ਪ੍ਰਿੰਟਡ ਆ। ਕਲਰ ਥੋੜਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਆ, ਪ੍ਰਿੰਟ ਸਲਵਾਰ ਦਾ ਚੇਂਜ ਆ। ਨੈਕਸਟ ਜਿਹੜਾ ਮਜੰਟਾ ਸ਼ੇਡ ਦੇ ਵਿੱਚ ਆ, ਇਹਦਾ ਜਿਹੜਾ ਬੇਸ ਕਲਰ ਉਹ ਬੀਜ ਕਲਰ ਦਾ ਆ, ਸਕਿਨ ਕਲਰ ਦਾ, ਉਹਦੇ ਉੱਤੇ ਜਿਹੜੇ ਮਜੰਟਾ ਕਲਰ ਦੇ ਆ, ਹੋਟ ਪਿੰਕ ਕਲਰ ਦੇ ਫਲਾਵਰ ਆ। ਇਹਦੇ ਨਾਲ ਜਿਹੜਾ ਮੈਂ ਨੀਚੇ ਪਲਾਜ਼ੋ ਰੱਖਿਆ, ਤੁਸੀਂ ਉਹ ਵੀ ਕੰਟਰਾਸਟ ਕਰ ਸਕਦੇ ਹੋ ਚਿਕਨ ਦਾ। ਜੇ ਪਲੇਨ ਲੈਣਾ ਚਾਹੁੰਦੇ ਹੋ ਤਾਂ ਪਲੇਨ ਵੀ ਜਿਹੜਾ ਮਿਲ ਜੇਗਾ। ਨੈਕਸਟ ਸੂਟ ਹੈ ਜਿਹੜਾ ਰੈੱਡ ਕਲਰ ਦਾ ਪ੍ਰਿੰਟਡ ਸ਼ਰਟ ਆ। ਇਹ ਵੀ ਸੇਮ ਇਸੇ ਪੈਟਰਨ ਦਾ ਬਣ ਸਕਦਾ। ਇਹਦੇ ਵਿੱਚ ਅਸੀਂ ਜਿਹੜੇ ਆ ਸਕਿਨ ਕਲਰ ਦੇ ਇਨਸਰਟਰ ਐਡ ਕਰਕੇ ਇਹਨੂੰ ਹੋਰ ਜ਼ਿਆਦਾ ਸੋਹਣਾ ਬਣਾ ਸਕਦੇ ਹਾਂ। ਜਿਹੜੀ ਅਸੀਂ ਇਹਦੇ ਨਾਲ ਸਲਵਾਰ ਲਗਾਈ ਆ, ਉਹ ਹੈਗੀ ਆ ਚਿਕਨ ਦੀ ਸਲਵਾਰ। ਇਹਦੇ ਸਿਰਫ ਪੌਂਚੇ ਦੀ ਮੋਰੀ ਤੇ ਹੀ ਜਿਹੜਾ ਕਢਾਈ ਆਉਣੀ ਆ, ਬਾਕੀ ਸਾਰੀ ਸਲਵਾਰ ਉੱਪਰੋਂ ਪਲੇਨ ਆ। ਨੈਕਸਟ ਇਹ ਆਲ ਓਵਰ ਸੂਟ ਆ। ਪਿੰਕ ਕਲਰ ਦਾ ਇਹ ਸੂਟ ਆ ਆਲ ਓਵਰ। ਇਹ ਮੈਚਿੰਗ ਦੇ ਵਿੱਚ ਨਹੀਂ ਬਣੇਗਾ ਕਿਉਂਕਿ ਇਹ ਸੇਮ ਐਜ਼ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਦਿਖਾਇਆ, ਉਸੇ ਡਿਜ਼ਾਈਨ ਦੇ ਵਿੱਚ ਬਣੇਗਾ। ਇਹ ਵੀ ਆਲ ਓਵਰ ਸੂਟ ਆ ਮਸਟਰਡ ਕਲਰ ਦਾ। ਇਹਦੇ ਵਿੱਚ ਬੋਟਲ ਗ੍ਰੀਨ ਕਲਰ ਦਾ ਜਿਹੜਾ ਡਿਜ਼ਾਈਨ ਆ। ਨੈਕਸਟ ਹੈ ਜਿਹੜਾ ਇਹ ਹੋਟ ਪਿੰਕ ਦੇ ਉੱਤੇ ਆ, ਸਕਿਨ ਕਲਰ ਦਾ ਇਹਦੇ ਵਿੱਚ ਥੋੜਾ ਜਿਹਾ ਪ੍ਰਿੰਟ ਹੋਇਆ। ਇਹ ਜਿੰਨੇ ਵੀ ਸੂਟ ਆ, ਸਾਰੇ ਸੇਮ ਪੈਟਰਨ ਦੇ ਬਣ ਸਕਦੇ ਆ, ਏ ਲਾਈਨ ਸ਼ਰਟ ਤੇ ਵਿਦ ਪਲਾਜ਼ੋ ਜਾਂ ਸਟ੍ਰੇਟ ਸਲਵਾਰ। ਇਹ ਨੇਵੀ ਬਲੂ ਕਲਰ ਦਾ, ਇਹਦੇ ਵਿੱਚ ਪਿੰਕ ਐਂਡ ਯੈਲੋ ਕਲਰ ਦੇ ਜਿਹੜੇ ਫਲਾਵਰ ਆ। ਇਹ ਰਿਓਨ ਕਾਟਨ ਦਾ ਫੈਬਰਿਕ ਆ। ਇਹ ਬਹੁਤ ਸੋਹਣਾ ਸਟੱਫ ਹੁੰਦਾ, ਇਹਨੂੰ ਕੁਝ ਵੀ ਨਹੀਂ ਹੁੰਦਾ। ਗਰਮੀਆਂ ਲਈ ਇਹ ਬਿਲਕੁਲ ਬੈਸਟ ਆ। ਨੈਕਸਟ ਜਿਹੜਾ ਇਹ ਰਾਮਟੈਕਸ ਦਾ ਸੂਟ ਆ, ਇਹ ਆਲ ਓਵਰ 5 ਮੀਟਰ ਸੂਟ ਹੈ। ਇਹਦੇ ਨਾਲ ਜਿਹੜੀ ਸਲਵਾਰ ਆ, ਉਹ ਪਲੇਨ ਆਏਗੀ ਸੈਲਫ ਦੇ ਵਿੱਚ। ਸ਼ਰਟ ਦੇ ਵਿੱਚ ਤਿੰਨ ਆ ਜਿਹੜੇ ਫੁੱਲ ਅੱਗੇ ਫਰੰਟ ਪੈਨਲ ਤੇ ਆ ਕਢਾਈ ਆ, ਚਾਰ ਫਲਾਵਰ ਬਣੇ ਇਹਦੇ ਉੱਤੇ। ਸਲਵਾਰ ਜਿਹੜੀ ਹੈ ਵਿੱਚ ਵਾਲਾ ਕੱਪੜਾ ਆ ਸੈਲਫ ਦੇ ਵਿੱਚ। ਦੁਪੱਟਾ ਇਹਦੇ ਨਾਲ ਮਸਲੀਨ ਕਾਟਨ ਦਾ ਬਹੁਤ ਹੀ ਪਿਆਰਾ ਦੁਪੱਟਾ। ਇਹਨੂੰ ਤੁਸੀਂ ਪਿੰਕ ਕਲਰ ਦੀ ਪਾਈਪਿੰਗ ਲਗਾ ਕੇ, ਕੁਝ ਵੀ ਡਿਜ਼ਾਈਨਿੰਗ ਕਰਾ ਕੇ ਹੋਰ ਸੋਹਣਾ ਬਣਾ ਸਕਦੇ ਹੋ।
ਡਿਜੀਟਲ ਦੁਪੱਟਾ ਸਾਰਾ ਹੀ ਬਹੁਤ ਐਵੇਂ ਦਾ, ਜਿਵੇਂ ਸ਼ਰਟ ਦੇ ਵਿੱਚ ਆ ਸਾਰਾ ਦੁਪੱਟੇ ਦੇ ਵਿੱਚ ਉਵੇਂ ਹੀ ਡਿਜ਼ਾਈਨਿੰਗ ਆ। ਇਹ ਬਹੁਤ ਸੌਫਟ ਸਟੱਫ ਆ। ਨੈਕਸਟ ਵਾਲਾ ਜਿਹੜਾ ਲਾਈਟ ਕਲਰ ਦਾ, ਮਾਊਸ ਕਲਰ ਬੋਲ ਸਕਦੇ ਆ ਇਹਨੂੰ, ਇਹਦੇ ਸੈਂਟਰ ਦੇ ਵਿੱਚ ਫਲਾਰ ਆਉਣਗੇ। ਇਹ ਪੇਂਟ ਨਹੀਂ ਹੋਇਆ, ਇਹ ਪ੍ਰਿੰਟ ਹੀ ਆ। ਫਰੰਟ ਐਂਡ ਬੈਕ ਤੇ ਘੇਰੇ ਤੇ ਲੇਸ ਲੱਗੀ ਆ। ਸਲਵਾਰ ਹੈ ਜਿਹੜੀ ਆਲ ਓਵਰ, ਜਿਵੇਂ ਸ਼ਰਟ ਦੇ ਸਾਈਡ ਵਾਲਾ ਕੱਪੜਾ ਉਵੇਂ ਦੀ ਸਲਵਾਰ ਆਏਗੀ। ਇਹ ਦੇਖੋ, ਇਹ ਬੈਕ ਤੇ ਆਏਗਾ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਡਿਜੀਟਲ ਦੁਪੱਟਾ ਮਸਲੀਨ ਕਾਟਨ ਦੇ ਵਿੱਚ। ਇਹ ਦੁਪੱਟੇ ਜਿਹੜੇ ਆ ਕੋਈ ਛੋਟੀ ਛੋਟੀ ਲੇਸ ਲਗਾ ਕੇ ਹੋਰ ਜ਼ਿਆਦਾ ਸੋਹਣੇ ਹਾਈਲਾਈਟ ਹੋ ਸਕਦੇ ਆ, ਜੇ ਕਸਟਮਰ ਦੀ ਚੋਇਸ ਹੋਈ ਤਾਂ। ਨੈਕਸਟ ਵਾਲੇ ਸੂਟ ਹੈ, ਇਹ ਕਢਾਈਆਂ ਕਰਾਈਆਂ ਅਸੀਂ। ਇਹ ਕਿਸੇ ਕਸਟਮਰ ਦੀ ਪਸੰਦ ਦੇ ਸੂਟ ਸੀਗੇ। ਜੇ ਐਵੇਂ ਦੇ ਵੀ ਬਣਾਉਣੇ ਹੋਏ, ਕਿਸੇ ਵੀ ਕਲਰ ਤੇ ਬਣ ਸਕਦੇ ਆ, ਕਿਸੇ ਵੀ ਡਿਜ਼ਾਈਨ ਦੇ ਅਕੋਰਡਿੰਗ। ਇਹ ਪੈਨਲ ਬਣੇ ਆ, ਨੀਚੇ ਦੋ ਫਲਾਰ ਆ, ਉੱਪਰ ਨੂੰ ਦੋ ਕਲੀਆਂ ਜਾਂਦੀਆਂ, ਸੈਂਟਰ 'ਚ ਛੋਟੀ ਛੋਟੀ ਬਿੰਦੀ ਵਾਲਾ ਇਹਨਾਂ ਨੇ ਕੰਮ ਕਰਵਾਇਆ। ਇੱਕ ਫੁੱਲ ਜਿਹੜਾ ਇੱਕ ਬਾਂਹ ਤੇ ਆਏਗਾ, ਦੂਜਾ ਦੂਜੀ ਬਾਂਹ ਤੇ। ਤੇ ਇਹ ਜਿਹੜੇ ਪਿੱਛੇ ਵਾਲੇ ਆ, ਇਹ ਪੌਂਚਿਆਂ ਤੇ ਆਉਣਗੇ। ਤੁਸੀਂ ਇਹਨਾਂ ਦਾ ਪਲਾਜ਼ੋ ਵੀ ਬਣਾ ਸਕਦੇ ਹੋ। ਪਲਾਜ਼ੋ ਦੇ ਹਿਸਾਬ ਨਾਲ ਜਿਹੜੇ ਫੁੱਲ ਆ ਉਹ ਉਵੇਂ ਐਡਜਸਟ ਕਰਨੇ ਪੈਣਗੇ। ਸਲਵਾਰ ਦਾ ਕੰਮ ਸੀਗਾ ਵੈਸੇ। ਇਹ ਗ੍ਰੇ ਕਲਰ ਆ, ਤੁਸੀਂ ਕਿਸੇ ਵੀ ਸ਼ੇਡ ਤੇ ਬਣਵਾ ਸਕਦੇ ਹੋ। ਨੈਕਸਟ ਬਲੈਕ ਕਲਰ ਤੇ ਆ, ਮਜੰਟਾ ਕਲਰ ਦੇ ਇਹਦੇ ਵਿੱਚ ਫਲਾਰ ਆ, ਮਲਟੀ ਕਲਰ ਲੱਗੇ ਹੋਏ ਆ। ਵੈਸੇ ਮਜੰਟਾ ਜ਼ਿਆਦਾ ਹਾਈਲਾਈਟ ਹੁੰਦਾ ਪਿਆ। ਦੋ ਫਲਾਰ ਆ, ਬਾਹਾਂ ਦਾ ਕੰਮ ਥੋੜਾ ਜਿਹਾ ਇਹਦੇ ਨਾਲੋਂ ਜ਼ਿਆਦਾ ਹੈਵੀ ਆ। ਬੇਲ ਬਣੀ ਆ, ਉੱਤੇ ਇੱਕ ਫਲਾਰ ਬਣਿਆ ਆ। ਸੇਮ ਦੂਜੀ ਬਾਂਹ ਵੀ ਐਵੇਂ ਦੀ ਹੈ ਤੇ ਜਿਹੜਾ ਪੌਂਚੇ ਆ ਉਹ ਵੀ ਐਵੇਂ ਦੇ ਨਾਲ ਇਦਾਂ ਦਾ ਹੀ ਕੰਮ ਕਰਵਾਇਆ। ਬਾਕੀ ਜੇ ਤੁਸੀਂ ਕੋਈ ਆਪਣੀ ਚੋਇਸ ਦੇ ਹਿਸਾਬ ਨਾਲ ਵੀ ਸਾਨੂੰ ਡਿਜ਼ਾਈਨ ਸੈਂਡ ਕਰਕੇ ਕੁਝ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ। ਤੁਹਾਨੂੰ ਸਾਡੀ ਬੁਟੀਕ ਤੇ ਹਰ ਇੱਕ ਤਰ੍ਹਾਂ ਦਾ ਜਿਹੜਾ ਆ ਡਿਜ਼ਾਈਨ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ, ਹਰ ਤਰ੍ਹਾਂ ਦੀ ਸਟਿਚਿੰਗ ਆ ਜਿਹੜੀ ਉਹ ਮਿਲ ਜਾਏਗੀ। ਨੈਕਸਟ ਵਾਲਾ ਮਸਟਰਡ ਕਲਰ ਤੇ ਇਹਦੇ ਉੱਤੇ ਵਾਈਟ ਕਲਰ ਦਾ ਹੀ ਕੰਮ ਹੋਇਆ, ਘੇਰਾ ਬਣਿਆ ਆ ਤੇ ਸੈਂਟਰ ਦੇ ਵਿੱਚ ਦੋ ਫਲਾਰ ਬਣੇ ਆ। ਸਾਈਡ ਤੇ ਇੱਕ ਇੱਕ ਫਲਾਰ ਹੈ ਜਿਹੜਾ ਉਹ ਬਾਹਾਂ ਤੇ ਬਣਿਆ। ਦੂਸਰੀ ਸਾਈਡ ਪੌਂਚਿਆਂ ਤੇ ਜਿਹੜੀ ਆ ਇੱਕ ਵੇਲ ਪਾ ਕੇ ਉੱਤੇ ਫਲਾਰ ਹੀ ਬਣੇ ਆ। ਇਹ ਸੀਗੇ ਸਾਡੇ ਅੱਜ ਦੇ ਜਿਹੜੇ ਕਢਾਈ ਵਾਲੇ ਸੂਟ। ਹੁਣ ਨੈਕਸਟ ਸੂਟ ਜਿਹੜਾ ਮੈਂ ਦਿਖਾਉਣ ਲੱਗੀ ਹਾਂ, ਬਲੈਕ ਕਲਰ ਸ਼ਿਫੋਨ ਦੇ ਵਿੱਚ ਆ। ਇਹ ਪ੍ਰਿੰਟ ਆ ਜਿਹੜਾ ਸਾਡੇ ਕੋਲ ਕਾਫੀ ਸਟਾਕ ਦੇ ਵਿੱਚ ਪਿਆ ਆ, ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋ।